6 ਜਨਵਰੀ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ? ਜੇਕਰ ਮੌਸਮ ਦੀ ਗੱਲ ਕਰੀਏ ਤਾਂ ਅੱਜ ਪੰਜਾਬ ਦੇ ਕਈ ਖਿੱਤਿਆਂ ਦੇ ਵਿੱਚ ਹਲਕੀ ਤੋਂ ਦਰਮਿਆਨੀ ਧੁੰਦ ਦੇਖਣ ਨੂੰ ਮਿਲ ਸਕਦੀ ਹੈ ਤੇ ਆਸਮਾਨੀ ਚੜ੍ਹੀ ਹੋਈ ਧੁੰਦ ਅੱਜ ਦੁਪਹਿਰ ਤੱਕ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਦਿਖਾਈ ਦੇ ਸਕਦੀ ਹੈ। ਪਰ ਬਾਹਰ ਦੁਪਹਿਰ ਜਿਵੇਂ ਕੱਲ੍ਹ ਕਈ ਖੇਤਰਾਂ ਦੇ ਵਿੱਚ ਸੋਹਣੀ ਧੁੱਪ ਲੱਗੀ ਸੀਗੀ, ਉਸ ਤਰ੍ਹਾਂ ਦਾ ਮਾਹੌਲ ਅੱਜ ਵੀ ਬਣ ਸਕਦਾ ਹੈ, ਪਰ ਲੰਘਦੀ ਬੱਦਲਵਾਈ ਦੇ ਨਾਲ ਬਹੁਤਾ ਨਿੱਘ ਮਹਿਸੂਸ ਹੁੰਦਾ ਹੋਇਆ ਦਿਖਾਈ ਨਹੀਂ ਦੇ ਸਕਦਾ। ਜਿਵੇਂ ਪਹਿਲਾਂ ਹੀ ਦੱਸਿਆ ਸੀਗਾ, 5 ਅਤੇ 6 ਤਰੀਕ ਨੂੰ ਇੱਕ ਹਲਕਾ ਜਿਹਾ ਪੱਛਮੀ ਸਿਸਟਮ ਦਿਖਾਈ ਦੇਵੇਗਾ, ਜਿਸ ਦਾ ਜ਼ਿਆਦਾਤਰ ਅਸਰ ਪਹਾੜੀ ਖੇਤਰਾਂ ਦੇ ਵਿੱਚ ਹੋਵੇਗਾ। ਉੱਥੇ ਮੀਂਹ ਅਤੇ ਬਰਫ਼ਬਾਰੀ ਦਾ ਦੌਰ ਦੇਖਣ ਨੂੰ ਮਿਲ ਸਕਦਾ ਹੈ। ਪੰਜਾਬ ਦੇ ਵਿੱਚ ਬਹੁਤਾ ਕੁਝ ਖਾਸ ਨਹੀਂ ਹੈ, ਕਿਤੇ ਕੁਝ ਕੁ ਇਲਾਕੇ ਪਹਾੜਾਂ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਹਲਕਾ ਮੀਂਹ ਜਾਂ ਹਲਕੇ ਮੀਂਹ ਦੇ ਛਰਾਟੇ ਦੇਖਣ ਨੂੰ ਮਿਲ ਸਕਦੇ ਨੇ, ਪਰ ਬਹੁਤੇ ਵੱਡੇ ਪੱਧਰ 'ਤੇ ਨਹੀਂ, ਉਹ ਵੀ ਬਹੁਤ ਘੱਟ ਖੇਤਰੀ ਕਾਰਵਾਈਆਂ ਦੀ ਆਸ ਰਹੇਗੀ। ਬਾਕੀ ਖੇਤਰਾਂ ਦੇ ਵਿੱਚ ਉਸੇ ਤਰ੍ਹਾਂ ਹੀ ਬੱਦਲਵਾਈ ਲੰਘਦੀ ਰਹੇਗੀ, ਕਦੇ ਧੁੱਪ ਅਤੇ ਕਦੇ ਛਾਂ ਵਰਗਾ ਮਾਹੌਲ ਹੁੰਦਾ ਰਹੇਗਾ। ਸਵੇਰ ਵੇਲੇ ਕੁਝ ਕੁ ਖੇਤਰਾਂ ਦੇ ਵਿੱਚ ਧੁੰਦ ਸੰਘਣੀ ਜ਼ਮੀਨੀ ਪੱਧਰ 'ਤੇ ਦੇਖ ਸਕਦੀ ਹੈ ਅਤੇ ਕਈ ਖੇਤਰਾਂ ਦੇ ਵਿੱਚ ਆਸਮਾਨੀ ਧੁੰਦ ਵੀ ਦਿਖਾਈ ਦੇ ਸਕਦੀ ਹੈ। ਪਰ ਜਿਵੇਂ ਜਿਵੇਂ ਦਿਨ ਗੁਜ਼ਰਦਾ ਜਾਵੇਗਾ, ਮੌਸਮ ਥੋੜ੍ਹਾ ਜਿਹਾ ਸਾਫ਼ ਵੀ ਹੁੰਦਾ ਜਾਵੇਗਾ, ਧੁੱਪ ਵੀ ਕਈ ਖੇਤਰਾਂ ਦੇ ਵਿੱਚ ਨਿਕਲੇਗੀ। ਟੈਂਪਰੇਚਰ ਉਹੀ ਰਾਤਾਂ ਦਾ ਹੇਠਾਂ ਵੱਲ ਨੂੰ ਆਇਆ ਹੈ, 4 ਤੋਂ 6 ਡਿਗਰੀ ਦੇ ਵਿਚਕਾਰ, ਅਤੇ ਦਿਨ ਦਾ ਜੇਕਰ ਧੁੱਪ ਨਿਕਲਦੀ ਹੈ ਤਾਂ 15 ਕੁ ਡਿਗਰੀ ਦੇ ਆਸ-ਪਾਸ ਲਗਾਤਾਰ ਬਣਿਆ।